ਸਾਰਾ ਵੀ ਆ ਨਿਖਰਿਆ ਹੋਇਆ ਵੀ ਬਹੁਤ ਆ।
ਅੱਛਾ ਜੀ।
ਆਪਣੇ ਹੁਣ ਪੱਕੀ ਪਈ ਆ।
ਹੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਾਰੀ ਸਫਾਈ ਕਰਤੀ ਤੀ, ਮੈਂ ਚੱਲ ਗੁੱਡ ਗਡਾਈ ਕਰਕੇ ਸਬਜ਼ੀਆਂ ਲਾ ਦਈਏ ਉਰੇ ਸਾਰੀਆਂ। ਲਾਗੇ ਪੱਕਣ ਭਰਿਆ ਪਿਆ, ਤਿੰਨ ਬੂਟੇ ਆ, ਸਾਰੇ ਹੀ ਭਰੇ ਪਏ ਆ। ਆਹ ਹਰੇ ਪਏ ਆ ਹਲੇ, ਆਹ ਪੱਕ ਰਹੇ ਆ ਵਿੱਚ ਵਿੱਚ। ਬਤਾਊਂ ਵੀ ਲੱਗਣ ਲੱਗ ਗਏ ਹਨਾ, ਆਹ ਲੱਗਣ ਲੱਗ ਗਏ ਛੋਟੇ ਛੋਟੇ। ਇਹ ਪੁਰਾਣੀਆਂ ਸਾਡੀਆਂ ਸਬਜ਼ੀਆਂ ਸਾਰੀਆਂ, ਹੁਣ ਇਹਨਾਂ ਦੀ ਜਗ੍ਹਾ ਨਵੀਆਂ ਲਾਉਂਗੇ। ਆਹ ਭਿੰਡੀਆਂ ਲਈ ਡੋਲ ਬਣਾ ਰਹੇ ਆ ਤੇ ਵਿੱਚੇ ਲਾਇਆ ਹੈ ਬਾਗ। ਅੰਬ ਵੀ ਕਾਮਯਾਬ ਹੋ ਗਏ। ਆਹ ਲੱਗਿਆ ਹੋਇਆ ਹੈ ਗੱਬੂ ਗੋਸ਼ਾ, ਇਹਨਾਂ ਨੂੰ ਵੀ ਫੁੱਲ ਆਉਣ ਲੱਗ ਗਏ ਥੋੜ੍ਹੇ ਥੋੜ੍ਹੇ। ਇੱਧਰ ਉਹ ਅੰਬ ਲੱਗਿਆ ਹੋਇਆ, ਅਨਾਰ ਲੱਗਿਆ ਹੋਇਆ, ਉਹ ਆੜੂ ਲੱਗਿਆ ਹੋਇਆ, ਉਹ ਲੱਗਿਆ ਹੋਇਆ ਆਮਲਾ ਔਲਾ। ਆਹ ਕੇਨੂ ਦਾ ਬੂਟਾ ਲੱਗਿਆ ਹੋਇਆ, ਇਹ ਵੀ ਕਾਮਯਾਬ ਹੋ ਗਿਆ। ਨਹੀਂ ਤਕਰੀਬਨ ਸਾਰੇ ਹੀ ਮਰੇ ਆ। ਬਸ ਇਦਾਂ ਲਾ ਕੇ ਹਲਕਾ ਹਲਕਾ ਪਾਣੀ ਲਾ ਦੇਣਾ। ਕਿੰਨੇ ਦਿਨ ਚ ਮੰਮੀ ਬਾਹਰ ਆ ਜਾਣਾ ਇਹਨਾਂ ਨੇ?
ਆ ਜਾਣਾ ਦੋ ਚਾਰ ਦਿਨ ਤੋਂ।
ਅੱਛਾ।
ਚਾਰ ਕੁ ਦਿਨ ਨੂੰ ਬਸ ਪਾਣੀ ਲੱਗੇ ਤੇ ਤੁਰਨਾ ਇਹਨਾਂ ਤਾਂ।
ਆਹੋ, ਬਸ ਮੀਂਹ ਦੀ ਵੇਟ ਆ, ਮੀਂਹ ਪੈ ਜਾਊਗਾ ਮੈਨੂੰ ਲੱਗਦਾ, ਕੱਲ੍ਹ ਨੂੰ ਦੱਸਿਆ ਹੋਇਆ ਵੀ ਹੋਇਆ ਮੀਂਹ।
ਆਹੋ।
ਗਰਮੀ ਦੀਆਂ ਤਕਰੀਬਨ ਸਬਜ਼ੀਆਂ ਲਾਤੀਆਂ ਥੋੜ੍ਹੀਆਂ ਬਹੁਤੀਆਂ।
ਹੂੰ।
ਹੈਂ ਤੂੰ ਦੱਸ ਦੇ ਯਾਰ, ਦੱਸ ਦੇ, ਐਂ ਕਾਹਦੇ ਕਰਦਾ।
ਤੂੰ ਹੀ ਦੱਸ ਦੇ। ਤੂੰ ਹੀ ਦੱਸ ਦੇ। ਤੂੰ ਹੀ ਦੱਸ ਦੇ। ਆਪਣੇ ਸਹੁਰੇ ਕੋਲ ਨਹੀਂ ਤੇਰੀ।
ਇਹਨੂੰ ਕੁੜੀ ਚਾਹੀਦੀ ਹੈ ਜੀ ਵਧੀਆ ਪੜ੍ਹੀ ਲਿਖੀ,
ਬੜੀ ਲੱਗੀ।
ਬੀ ਏ ਫਾਈਨਲ ਚਾਹੀਦੀ ਆ। ਦੱਸ ਭਾਈ ਹੋਰ ਕਿਆ ਡਿਮਾਂਡ ਆ ਤੇਰੀ?
ਬਸ ਕੋਈ ਮੰਗ ਨਹੀਂ, ਕੋਈ ਮੰਗ ਨਹੀਂ ਹੈਗੀ।
ਹੈਂ ਦੱਸ ਦੇ ਯਾਰ।
ਮੈਨੂੰ ਕੋਈ ਮੰਗ ਨਹੀਂ ਹੈਗੀ।
ਮੰਗ ਕੋਈ ਨਹੀਂ, ਮੰਗ ਕੋਈ ਨਹੀਂ ਜੀ। ਹੈ ਸ਼ੰਕਰ ਦੱਸ।
ਹੂੰ। ਮੇਰਾ ਵਰਗਾ ਹੋਊਗਾ ਰੰਗ ਜੋ ਹੈ ਮੇਰਾ ਰੰਗ।
ਰੰਗ ਤਾਂ ਅਸੀਂ ਚਿੱਟਾ ਲੱਭ ਕੇ ਦੇਣਾ ਤੈਨੂੰ ਯਾਰ,
ਹਾਂ।
ਰੰਗ ਨਹੀਂ ਬਲੈਕ ਲੱਭ ਕੇ ਦੇਣਾ।
ਕੀਕੋ ਦੀ
ਕਿਆ ਨਾਮ ਹੈ?
ਨਾਮ ਹੈਗਾ ਕੀਕੋ। ਕੀਕੋ ਆ ਕੀਕੋ। ਤੇਰਾ ਕੀ ਨਾਮ ਆ? ਉੱਚੀ ਬੋਲ ਮਾੜਾ ਜਿਹਾ, ਦੱਸ ਤਾਂ ਜੀ ਤੇਰਾ ਕੀ ਨਾਮ ਆ?
ਮੇਰਾ ਨਾਮ ਤਾਂ ਸ਼ੰਕਰ ਆ।
ਸੈਂਕਰ ਸਿੰਘ। ਚੱਲ ਅੱਜ ਨਹਾਈਏ ਫਿਰ ਤੈਨੂੰ। ਹੈ ਉਹ ਤੈਨੂੰ ਕਿਆ ਚਾਹੀਦਾ ਓਏ?
ਆ ਚੁੱਲ੍ਹਾ ਢਾਬੇ ਸੀਮੈਂਟ ਦਾ ਬਣਾਉਣਾ ਬੱਗੇ, ਸਾਰੇ ਚੂਹਿਆਂ ਨੇ ਖਾ ਲਿਆ
ਦੱਸੀ ਮੈਂ ਓਏ,
ਕੱਲ ਨੂੰ ਦੇ ਦੂੰਗਾ ਤੂੰ
ਹੈ।
ਕਿਆ ਚਾਹੀਦਾ ਤੈਨੂੰ?
ਕੱਲ ਨੂੰ ਗੇਰਦੀ ਚੰਗਾ।
ਚੀਜੀ ਚੀਜੀ ਖਾਣੀ ਆ ਤੈਂ?
ਲੱਡੂ ਮੁੱਕ ਗਏ।
ਲੈਣੇ ਨੇ ਲਿਆ ਜਾ।
ਜਾ ਜਾ। ਮੇਰੇ ਵਰਗਾ ਹੋਵੇ ਰੰਗ ਜਹਾਂ ਜਹਾਂ ਮੇਰਾ।
ਹਾਂ ਦੇਖ ਲਾ ਫਿਰ ਤੂੰ।
ਹਾਂ। ਉਹ ਕਿੱਥੇ ਕਰਾਉਂਗਾ?
ਸੈਂਕਰ ਆ ਗਿਆ ਖਾਨਾ ਹੈ। ਦੇਖੀ ਮੈਨੂੰ ਲੱਗਦਾ ਮੂੰਹ 'ਚ ਫਸ ਗਿਆ ਲੱਡੂ। ਹੈ ਕਿਆ ਖਾਣਾ? ਚਾਹ ਹੋਰ ਦੱਸ ਦੀ ਠੀਕ ਆ। ਹੋ
ਹੂੰ।
ਚੱਲ ਘੁੰਮ ਕੇ ਆਈਏ ਸ਼ਿਮਲੇ। ਹੈ ਇਹ 'ਚ ਤੂੰ ਕੁਝ ਵੀ ਦੱਸ ਸਕਦਾ ਆਪਣਾ।
ਅੱਛਾ।
ਹੂੰ ਜਿਹੜੀ ਕੁੜੀ ਕਿਆ ਰੰਗ, ਕਾਹਦਾ ਰੰਗ?
ਮੇਰੇ ਵਰਗਾ ਹੋਵੇ ਰੰਗ। ਜਾਏਗਾ ਮੇਰਾ ਰੰਗ।
ਹਾਂ ਕੁੜੀ ਭਾਲਣਾ ਤੂੰ।
ਹੂੰ।
ਕਿੰਨੀ ਉਹ ਚਾਹੀਦੀ ਹੈ ਉਮਰ ਵਾਲੀ?
ਛੋਟੀ ਜਿਹੀ ਉਮਰ ਦੀ ਹੋਵੇ।
ਛੋਟੀ ਜਿਹੀ ਉਮਰ ਦੀ।
ਹੂੰ।
ਤੇਰੀ ਕਿੰਨੀ ਆ?
ਮੇਰੀ ਕਿੰਨੀ ਕੁ ਹੋਊਗੀ?
ਤੇਰੀ ਪੱਚੀ ਕੁ ਸਾਲ ਦੀ ਹੋਊ ਤਾਂ ਹੋਊਗੀ,
ਇੰਨੀ ਕੁ ਤਾਂ ਹੋਊਗੀ।
ਪੱਚੀ ਸਾਲ ਦੀ। ਤੇ ਮੇਰੀ ਕਿੰਨੀ ਹੋਊਗੀ? ਮੇਰੀ ਪੈਂਤੀ ਸਾਲ ਦੀ ਲੱਗਦੀ ਹੈ
ਇਹ ਪੈਂਤੀ ਸਾਲ ਦੀ ਹੋਊਗੀ।
ਮੇਰੀ। ਕੀਕੋ ਓਏ ਓਏ ਇਲਤੀ ਓਏ ਖੜ ਜਾ, ਕੀ ਖਾਈ ਜਾਂਦਾ ਓਏ?
ਖਾ ਮਿੱਟੀ ਖਾਂਦਾ ਮਾੜਾ ਚਾਤਾ।
ਮਾਰ ਮਾਰ ਇੱਕ ਪੋਲਾ ਜਾ
ਆਪ ਸਾਡੀ ਮਿੱਟੀ ਖਾਣ ਲੱਗਾ ਉਹਨੇ। ਤੂੰ ਉਹਨੇ ਰੋਟੀ ਖਾਣਾ ਤੇ ਕਿ ਮਿੱਟੀ ਉਹੜਾ ਤੇਰੇ ਕੋਲ ਜਾਈ ਜਾਂਦਾ।
ਦੇ ਲਾ ਤਾਂ ਹੀ ਭੱਜੀ ਆ ਜਾ ਉਰੇ ਨੂੰ ਆ ਜਾ, ਲੈ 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 ਆ ਦੇਖ
ਫੜ ਜਾਣਾ।
ਦੰਦੀ ਵੀ ਵੱਢ ਦਿੰਦਾ ਇਹ।
ਠੀਕ ਹੋ
ਪੈਜ ਲਾ ਦਈਏ।
ਲਾ ਦੋ।
ਠੀਕ ਆ ਜੀ। ਹੋਰ ਫਿਰ ਮੇਰਾ ਪੁੱਤ ਆ ਗਿਆ ਪੜ੍ਹ ਕੇ? ਤੂੰ ਕਿਆ ਪੜ੍ਹਿਆ ਅੱਜ?
ਹਾਂਜੀ। A B C D.
ਹੂੰ ਰੋਜ਼ ਏ ਬੀ ਸੀ ਚੱਲੀ ਜਾਂਦੀ ਹੈ ਕਿਤੇ।
ਹਾਂਜੀ।
ਕੀਕੋ ਉਹ ਕੀਕੋ ਕਿਆ ਖਾਣਾ ਓਏ? ਦੁੱਧ 'ਚ ਰੋਟੀ। ਮੀਂਹ ਪੈ ਗਿਆ ਸੋਹਣਾ, ਗਿੱਲਾ ਕਰਤਾ ਵਿਹੜਾ ਬੂੜਾ ਐਨ ਵਧੀਆ, ਖੇਤ ਗਿੱਲੇ ਕਰਤੇ ਸੋਹਣੇ। ਮੈਂ ਤਾਂ ਹੀ ਤਾਂ ਪਾਣੀ ਲਾਇਆ ਕਣਕ ਨੂੰ, ਉਹਨੂੰ ਇੱਕ ਕਿੱਲਾ ਰਹਿ ਗਿਆ ਤਾਂ ਮੇਰਾ। ਹਵਾ ਚੱਲਦੀ ਹੈ ਠੰਡੀ ਠੰਡੀ। ਮੀਂਹ ਪੈ ਗਿਆ ਅੱਜ, ਬਹੁਤ ਸੋਹਣਾ ਮੌਸਮ ਆ। ਪਹਿਲਾਂ ਕਣਕਾਂ ਨੂੰ ਪਾਣੀ ਲਾਤਾ ਤਾਂ ਚਲੋ ਮੈਂ ਇੱਕ ਕਿੱਲਾ ਛੱਡਤਾ ਤਾ ਪਿੱਛੇ ਤੇ, ਵੀ ਨੈੱਟ ਪਰ ਦੇਖਿਆ ਤਾਂ ਵੀ ਮੀਂਹ ਪੈਣਾ, ਉਹਦੇ ਕਰਕੇ ਮੈਂ ਤਾਂ ਪਾਣੀ ਨੀ ਲਾਇਆ। ਪਿਛਲੀ ਵਾਰ ਮੈਂ ਪਾਣੀ ਲਾ ਕੇ ਹਟਿਆ ਦੂਸਰੇ ਦਿਨ ਮੀਂਹ ਪੈ ਗਿਆ, ਸਾਰੀ ਕਣਕ ਉਹ ਪੀਲੀ ਹੋ ਗਈ ਤੀ ਇੱਕ ਕਿੱਲਾ। ਚਲੋ ਹੋ ਗਈ ਤੀ, ਫਿਰ ਵੀ ਅਸੀਂ ਰੇਰੂ ਪਾ ਕੇ ਕਰਤਾ ਤਾ, ਜਾਣੀ ਉਹਨੇ ਘੱਟ ਦਿੱਤਾ ਝਾੜ। ਐਤਕੀ ਫਿਰ ਇਦਾਂ ਹੀ ਹੋਇਆ, ਕਣਕ ਬਹੁਤ ਵਧੀਆ ਫੁੱਟੀ ਹੋਈ ਤੀ, ਪਾਣੀ ਲਾ ਕੇ ਹਟਿਆ, ਦੂਸਰੇ ਦਿਨ ਇਹ ਮੀਂਹ ਪੈ ਗਿਆ। ਚਲੋ ਹੁਣ ਵੀ ਕਣਕ ਨੂੰ ਪਾਣੀ ਲਾ ਰਹੇ ਤੇ ਹੁਣ ਜਦੋਂ ਉਹ ਕਿੱਲੇ ਨੂੰ ਪਾਣੀ ਲਾਉਣਾ ਤਾਂ ਨੈੱਟ ਪਰ ਮੀਂਹ ਦੱਸਿਆ ਤਾਂ ਚਾਰ ਪੰਜ ਦਿਨ ਤੱਕ। ਮੈਂ ਫਿਰ ਮੈਂ ਚਲੋ ਛੱਡੋ ਵੀ ਲਾਉਣਾ ਹੀ ਨਹੀਂ ਹੈਗਾ ਪਾਣੀ ਉਹਨੂੰ। ਅੱਜ ਮੀਂਹ ਚਲੋ ਫਿਰ ਵੀ ਠੀਕ ਪੈ ਗਿਆ, ਸੋਹਣਾ ਪੈ ਗਿਆ। ਇਹ ਕਿੱਲੇ ਨੂੰ ਨਹੀਂ ਪਾਣੀ ਲਾਉਣਾ ਤਾਂ ਮੈਂ ਤਾਂ ਕਰਕੇ ਪਾਣੀ ਨਹੀਂ ਲਾਇਆ ਵੀ ਮੀਂਹ ਪੈ ਜਾਣ ਤੋਂ ਵਧੀਆ ਸਰ ਜੂਗਾ। ਚਲੋ ਹੁਣ ਮੀਂਹ ਪੈ ਗਿਆ, ਫਿਰ ਵੀ ਠੀਕ ਪੈ ਗਿਆ। ਜੇ ਕਿਤੇ ਮੈਂ ਪਾਣੀ ਲਾ ਦਿੰਦਾ ਕੱਲ੍ਹ ਪਰਸੋਂ ਨੂੰ ਤਾਂ ਇਹਦੇ ਵਿੱਚ ਪੱਕਾ ਪਾਣੀ ਖੜਨਾ ਤਾਂ ਬਚਾਅ ਹੋ ਗਿਆ ਐਤਕੀ। ਸਬਜ਼ੀਆਂ ਵੀ ਤਕਰੀਬਨ ਲੱਗ ਗਈਆਂ, ਮੀਂਹ ਸੋਹਣਾ ਪੈ ਗਿਆ ਰਾਤ ਦਾ, ਸਾਰੀਆਂ ਲੱਗ ਗਈਆਂ, ਤੁਰ ਪਈਆਂ, ਉੱਠ ਖੜੀਆਂ। ਨਾਲੇ ਆਹ ਲੈਣ ਲਾਤੀ ਟਮਾਟਰਾਂ ਦੀ, ਉਹ ਟਿੰਡੋਆਂ, ਉੱਧਰ ਭਿੰਡੀਆਂ, ਕੱਕੜੀਆਂ, ਆਹ ਮਿਰਚਾਂ ਏ, ਉਹ ਸ਼ਿਮਲਾ ਮਿਰਚ ਤੇ ਗਠੇ ਲਾਤੇ, ਬਾਕੀ ਇੱਧਰ ਲਾਤੇ। ਆ ਜਾ। ਉਹ ਇੰਨੀ ਇਲਤਾਂ ਓਏ, ਇਹ ਟਿਕਦਾ ਨਹੀਂ ਹੈਗਾ, ਸਾਰਾ ਦਿਹਾੜੀ ਇਹ ਭੱਜਿਆ ਫਿਰੀ ਜਾਂਦਾ ਜਾਂ ਬਸ ਦੁੱਧ ਪੀਣਾ ਬਾਜਾ ਇਲਤ ਕਰਨੀ ਆ ਪੂਰੀ। ਤੋੜ ਦੇ ਤੂੰ ਬੂਟਿਆਂ ਨੂੰ, ਛੱਡੀ ਨਾ ਹੁਣ, ਹਨਾ? ਲਾਏ ਹੋਏ ਸਾਰੇ ਖਤਮ ਕਰ ਦੇ। ਮੈਂ ਦੱਸਦਾ ਤੈਨੂੰ ਹੁਣ ਤੂੰ ਇਹਨੂੰ ਲੱਗ ਜਾ ਪੱਟਣ, ਹਨਾ? ਹੁਣ ਤੂੰ ਇਹਨੂੰ ਲੱਗ ਹੁਣ ਹੁਣ। ਓਏ ਓਏ ਓਏ, ਆ ਦੇਖ ਲਓ ਹੁਣ ਇਹਨੂੰ ਲੱਗ ਗਿਆ ਪੱਟਣ, ਇਹਨੇ ਟਿਕਣਾ ਥੋੜੀ ਆ। ਤੇ ਬੂਟੇ ਖਾਣੇ ਆ ਕਿਤੇ ਸਾਰੇ? ਹੱਥ ਚੱਕੀ ਹੋਈ ਐ ਇਹਨੇ ਹੁਣ ਪੂਰੀ ਵੀ ਮੈਂ ਖੁੱਲ ਜਮਾ ਹੁਣ। ਜੇ ਖੋਲਦੀ ਐ ਟਿਕਣਾ ਨਹੀਂ ਇਹਨੇ ਫਿਰ, ਤਾਂ ਕਰਕੇ ਇਹਨੂੰ ਬੰਨਿਆ ਅੱਜ ਪਹਿਲੀ ਵਾਰ ਵੀ ਮਾੜਾ ਜਿਹਾ ਇਹਨੂੰ ਬੰਨਣਾ ਵੀ ਸਿੱਖੀਏ। ਕੀਕੋ ਲਹੂ ਪੀਤਾ ਹੋਇਆ ਨਾ ਸਵੇਰ ਦਾ ਸਾਡਾ। ਹੁਣ ਇਹ ਜੱਤੋ ਜ਼ਹਿਰ ਕਰ ਰਿਹਾ ਵੀ ਮੈਂ ਖੁੱਲ ਜਮਾ। ਹੱਥ ਚੱਕੀ ਪਈ ਐ ਇਹਨੇ ਪੂਰੀ ਹੁਣ ਵੀ ਮੈਂ ਖੁੱਲਾਂ ਸਾਰੀ। ਮੈਨੂੰ ਲੱਗਦਾ ਇਹਨੇ ਰੱਸੀ ਚੱਬ ਦੇਣੀ। ਕੀਕੋ ਹਟ ਜਾ।
ਅੱਜ ਮੌਸਮ ਪੂਰਾ ਗਰਮ ਆ, ਜਿੰਨਾ ਰਾਤ ਮੀਂਹ ਪਿਆ ਉਨੀ ਉਹ ਅੱਜ ਧੁੱਪ ਆ। ਬਹੁਤ ਜ਼ਿਆਦਾ ਮੌਸਮ ਗਰਮ ਆ ਅੱਜ ਤਾਂ। ਬਸ ਆ ਗਈ ਹੁਣ ਗਰਮੀ ਵੀ।
ਇਹ ਮੇਰਾ ਯੁਵਰਾਜ ਛੋਟਾ ਭਰਾ।
ਸੁਣਾ ਕੋਈ ਗੱਲ।
ਕਿਰਪਾ ਵੀਰ ਤੇਰੀ, ਚੜ੍ਹਦੀ ਕਲਾ 'ਚ ਤੂੰ ਰੱਖਦਾ।
ਚੱਲ ਵਧੀਆ। ਸ਼ੱਕਰ ਕਿੰਨੀ ਲੈਣੀ ਆ ਫਿਰ?
ਸ਼ੱਕਰ ਜਿੰਨੀ ਮਰਜ਼ੀ ਦਵਾ ਦੇ, ਜਵਾਬ ਹੈ।
ਹਾਂ ਠੀਕ ਆ, ਮਲਾਈ ਫਿਰ ਫੁੱਫੜ ਨੂੰ ਮੈਨੂੰ ਕਿਦਾਂ ਨੇ।
ਓਕੇ ਬ੍ਰਦਰ,
ਠੀਕ ਆ, ਕਿਆ ਕਹੋਗੇ ਉਹਨੂੰ?
ਕੋਈ ਗੱਲ ਨਹੀਂ। ਵੀ ਸਾਡਾ ਛੋਟਾ ਭਰਾ ਸਾਡਾ ਯੁਵਰਾਜ ਸਿੰਘ, ਸਾਡਾ ਭਰਾਵਾਂ ਦਾ ਭਰਾ, ਜੱਟਾਂ ਦਾ ਜੱਟ, ਜਟੌੜਾਂ ਦਾ ਜਟੌੜ।
ਹਾਂ ਠੀਕ ਆ, ਹੁਣ ਆਇਆ ਨਾ ਲਾਈਨ ਤੇ ਵੀ ਛੋਟਾ ਹੈ। ਘਲਾੜੀ ਪਰ ਆ ਗਏ ਜੀ ਅਸੀਂ। ਗੁੜ ਚੈੱਕ ਕਰਨ ਆਇਆ ਬੰਦੇ ਨੂੰ, ਗੁੜ ਚੈੱਕ ਕਰਵਾਉਣਾ।
ਗੁੜ ਲੱਗਿਆ ਚੱਕਣਾ।
ਖਾਣ ਤਾਂ ਸਵਾਦ ਆ।
ਨਾ ਸਵਾਦ ਆਈ ਪੂਰਾ ਖਾਣ ਨੂੰ, ਬਹੁਤ ਵਧੀਆ ਗੁੜ ਆ।
ਇਹ
ਹੈਂ ਜੀ?
ਖਾਣਾ ਵੀ ਆ, ਨਿਖਰਿਆ ਹੋਇਆ ਵੀ ਬਹੁਤ ਆ।
ਅੱਛਾ ਜੀ।
ਆਪੇ ਹੁਣ ਕਿੱਥੇ ਪਈ ਆ।
ਹੂੰ ਝੋਟਾ ਰਸ ਪੀਂਦਾ ਹੋਇਆ, ਪੀਂਦਾ ਰਸ ਪੂਰਾ ਵਧੀਆ ਹੈ ਨਾ? ਚੱਲ ਵਧੀਆ। ਉਹ ਪੀਲਾ ਹੋਰ ਤਾਂ ਕਿਹਾ ਵੀ ਇੱਕ ਅੱਧਾ ਹੋਰ ਪੀਲਾ।
ਭੈਣ ਚੋਦ ਆ ਪਾਣੀ ਪਾਣੀ ਹੋਇਆ।
ਹੋ ਚੱਲ ਠੀਕ ਆ ਮਨਦੀਪ ਵੀਰੇ। ਮੁੱਛਾਂ ਤੇਰੇ ਉਹ ਲੱਗਿਆ ਥੋੜਿਆ, ਮੁੱਛਾਂ ਤੋਂ ਆਲ ਲੱਖੇ।
ਉਹ ਸਵਾਰਨੀਆਂ ਬੜੇ ਵੀਰ। ਹੁਣ
ਬਸ।
ਹਾਂ ਮੈਂ ਪੰਡ ਚਕਾ ਰਹਾ ਹੂੰ ਬਲਾਰੇ ਪਰ।
ਹਾਂ ਚੱਲ ਵਧੀਆ, ਠੀਕ ਆ।
ਆ ਸਾਡੀ ਥਾਰ ਖੜੀ ਆ।
ਹੂੰ ਹੂੰ ਇਹ ਬਚ ਗਈ ਗੱਲ
ਕਿੱਥੇ ਤੋਂ ਕਿੱਥੇ ਤੋਂ?
ਹੈ, ਗਿਰ ਚੱਲੀ ਦੀ ਇਹ।
ਰੱਖੀਏ ਜੇ ਜੱਟ ਘਰੇ ਸੱਦਣਾ, ਹੋ ਲਾ ਕੇ ਉਠਾਣਾ ਯਾਰਾਨੇ ਦਾ ਨੀ ਉੱਚੇ ਰੱਖੀਏ, ਹੋ ਨੀਵੇਂ ਨਹੀਂ ਉਹ ਲੰਘਦੇ। ਆਏ ਆਏ ਪਹਿਲਾ ਕਤਲਾਂ ਦਾ ਕੇਸ, ਦੂਜਾ ਫੜਾ ਜੱਟ ਦਾ।
ਹਾਂ।
ਪੁੱਤ ਸਿੱਧਾ ਚੱਲੋ।
ਹੈਲੋ।
ਸੂਰਜ ਛਿਪਣੇ ਵਾਲਾ, ਬਹੁਤ ਸੋਹਣਾ ਵਿਊ ਆ ਸਾਹਮਣੇ। ਚਲੋ ਮਿਲਦੇ ਆ ਜੀ ਕਿਸੇ ਅਗਲੀ ਵੀਡੀਓ 'ਚ, ਅਗਲੇ ਬਲੌਗ 'ਚ।
ਅਗਲੇ ਸਲਾਦ ਚੋ ਜੇ ਗੰਨ ਹੱਥ ਕੀ ਫੇਰ ਦੇਖੋ ਕੀ ਹਾਲ ਹੋਣਾ, ਮੱਛਰ ਜਾਈ ਜਾਣੇ ਆ।
ਹਾਂ ਚਲੋ ਕਹਿ ਦੇ ਕਹਿ ਬਾਏ ਜੀ ਸਾਰਿਆਂ ਨੂੰ, ਸਾਰਿਆਂ ਨੂੰ ਕਹਿ ਬਾਏ।
ਬਾਏ ਜੀ ਸਾਰਿਆਂ ਨੂੰ, ਬਾਏ। ਸਾਰੇ ਵੀਰਾਂ ਨੂੰ ਲਾਈਕ ਕਰ ਦਿਓ ਜੀ। ਹੋ ਕਿਤੇ ਲਾਈਕ ਨਾ ਭੁੱਲ ਜਾਓ।
ਹਾਂ ਸਾਡੀ ਹਾਂ
ਖਾਣੇ ਨੂੰ ਅੱਗੇ ਨੂੰ ਹੋਰ ਚੀਜ਼ਾਂ ਖਰੀਦਣ ਲਾਈਕਾਂ ਨੂੰ।
ਕਿ ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਦਿਓ ਜੀ ਜਰੂਰ। ਕਿ ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਦਿਓ ਜੀ।
ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਦਿਓ ਜੀ।
ਹਾਂਜੀ ਬਾਏ।
ਬਾਏ।